ਅੱਜ ਮਹਾਰਾਜਾ ਅਗਰਸੈਨ ਭਾਰਤ ਦੇ ਵਿੱਚ ਆਪਾਂ ਇਕੱਠੇ ਹੋਏ ਆ ਅਗਰਸੈਨ ਅਗਰ왈 ਸਭਾ ਨਾਬਾ ਵੱਲੋਂ ਮੈਂ ਸਾਰੀ ਸਭਾ ਨੂੰ ਉਹਨਾਂ ਦੇ ਟ੍ਰਸਟੀਆਂ ਨੂੰ ਲਾਈਫ ਮੈਂਬਰਾਂ ਨੂੰ ਬਹੁਤ-ਬਹੁਤ ਧੰਨਵਾਦ ਕਹਿਣਾ ਕਿ ਉਹਨਾਂ ਨੇ ਸਾਨੂੰ ਇੱਥੇ ਬੁਲਾ ਕੇ ਮਾਨ ਬਖਸ਼ਿਆ ਸਾਡੇ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਦੇਸ਼ ਦੀ ਰਾਜਨੀਤੀ ਨੂੰ ਨਵੀਂ ਦਿਸ਼ਾ ਤੇ ਦਸ਼ਾ ਦੇਣ ਵਾਲੇ ਜੀ ਆਇਆਂ ਨੂੰ ਕੇਜਰੀਵਾਲ ਸਾਹਿਬ ਮੇਰੇ ਕੈਬਨਿਟ ਦੇ ਸਾਥੀ ਵਿਰਿੰਦਰ ਗੋਇਲ ਜੀ ਸਾਡੇ ਵਿਧਾਨ ਸਭਾ ਦੇ ਵਿੱਚ ਕੁਲੀਗ ਨਾਬਾਤੋ ਐਮ ਐਲ ਏ ਗੁਰਦੇਵ ਸਿੰਘ ਦੇਮਾਂ ਜੀ ਸਾਡੇ ਆਲੇ ਦੁਆਲੇ ਦੇ ਇਲਾਕੇ ਤੋਂ ਆਮਾਦੀ ਪਾਰਟੀ ਦੇ ਦਰਜਾਬਾਦ ਅੱਜ ਆਦਰ ਸਹਿਬਾਨ ਚੇਅਰਮੈਨ ਸਹਿਬਾਨ ਤੇ ਅਗਰਵਾਲ ਸਭਾ ਨਾਬਾ ਦੇ ਬਹੁਤ ਸਾਰੇ ਦੂਰ ਦੂਰੋਂ ਆਏ ਹੋਏ ਮੈਂਬਰ ਸਹਿਬਾਨ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਨਮਸਕਾਰ ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਚੱਲਿਆ ਹੋਇਆ ਇੱਕ ਕਦਮ ਸਾਡੇ ਸਿਰ ਮੱਥੇ ਬੜਾ ਇਤਿਹਾਸਿਕ ਸ਼ਹਿਰ ਹੈ ਨਾਬਾ ਔਰ ਅੱਜ ਇਤਿਹਾਸਕ ਦਿਨ ਜਦੋਂ ਮਹਾਰਾਜਾ ਅਗਰਸੈਨ ਜੀ ਜਿਹੜੇ ਕਿ ਸ਼ਾਂਤੀ ਦੇ ਪੁੰਜ ਵਜੋਂ ਜਾਣੇ ਜਾਂਦੇ ਆ ਜਿਨ੍ਹਾਂ ਨੇ ਸੰਦੇਸ਼ ਜਿਹੜੇ ਦਿੱਤੇ ਮਾਨਵਤਾ ਦੇ ਭਲਾਈ ਦੇ ਸੰਦੇਸ਼ ਦਿੱਤੇ ਮਹਾਰਾਜਾ ਅਗਰਸੈਨ ਜੀ ਨੇ ਕਿਹਾ ਕਿ ਜਮਦੇ ਬੱਚੇ ਨੂੰ 1 ਰੁਪਇਆ ਤੇ ਇੱਕ ਇੱਟ ਦਿੱਤੀ ਜਾਵੇ ਤਾਂ ਕਿ ਉਹ ਅੱਗੇ ਜਾ ਕੇ ਉਸ ਰੁਪਏ ਨਾਲ ਬਿਜ਼ਨਸ ਸ਼ੁਰੂ ਕਰ ਲੇ ਵਪਾਰ ਕਰ ਲੇ ਆਪਣੀ ਰੋਜ਼ੀ ਰੋਟੀ ਤੇ ਮકાਨ ਇੱਟ ਨਾਲ ਜਿਹੜਾ ਮਕਾਨ ਬਣਾਵੇ ਮਤਲਬ ਸੈਲਫ এমਪਲoyed ਦਾ ਬੜਾ ਵੱਡਾ ਮੈਸੇਜ ਹੋ ਉਸ ਦੇ ਮਾਨਣੇ ਚ ਮੰਨਿਆ ਜਾਵੇ ਅਗਰਵਾਲ ਸਮਾਜ ਜਿਹੜਾ ਉਹਦੀ ਬੜੀ ਦੇਣ ਹੈ ਵਪਾਰ ਵਾਲੇ ਪਾਸਿਓਂ ਵੀ ਚਾਹੇ ਉਹ ਐਮਐਸਐਮਈ ਹੋਵੇ ਚਾਹੇ ਉਹ ਵੱਡੀ ਇੰਡਸਟਰੀ ਹੋਵੇ ਖਾਸ ਤੌਰ ਤੇ ਮਾਲਵਾ ਲੱਕੇ ਦੇ ਵਿੱਚ ਬਹੁਤ ਅਗਰਵਾਲ ਸਮਾਜ ਦਾ ਜਿਹੜਾ ਤਰੱਕੀਆਂ ਦੇ ਵਿੱਚ ਯੋਗਦਾਨ ਹੈ ਅੱਜ ਵੀ ਪਾ ਰਹੇ ਨੇ ਕੋਈ ਇਲੈਕਸ਼ਨ ਦਾ ਟਾਈਮ ਨਹੀਂ ਕੋਈ ਰਾਜਨੀਤਿਕ ਰੈਲੀ ਨਹੀਂ ਸੰਤ ਐਨ ਇਨਵੀਟੇਸ਼ਨ ਆਇਆ ਅਗਰ왈 ਸਮਾਜ ਵੱਲੋਂ ਅਸੀਂ ਕਹੇ ਆਵਾਂਗੇ ਦੋ ਵਾਰੀ ਕੈਂਸਲ ਵੀ ਹੋ ਗਿਆ ਪ੍ਰੋਗਰਾਮ ਅੱਗੇ-ਅੱਗੇ ਹੋ ਗਿਆ ਪਰ ਅੱਜ ਦਾ ਦਿਨ ਮੈਨੂੰ ਕੱਲ ਵੀ ਮੌਸਮ ਦੇਖ ਕੇ ਲੱਗਦਾ ਸੀ ਕਿਤੇ ਫੇਰ ਨਾ ਦੁਬਾਰੇ ਕੈਂਸਲ ਹੋ ਜਾਏ ਪਰ ਅੱਜ ਮੌਸਮ ਠੀਕ ਹੈ ਠੰਡਾ ਵੀ ਹੈ ਸੋ ਮੈਂ ਸਾਰਿਆਂ ਨੂੰ ਬਹੁਤ-ਬਹੁਤ ਬਧਾਈ ਦੇਣਾ ਖਾਸ ਤੌਰ ਤੇ ਜਿਉਂ ਮਾਵਾ ਪੈਣਾ ਇਸ ਸਮਾਗਮ ਚ ਆਇਆ ਔਰ ਕੋਈ politcal ਰਾਜਨੀਤਿਕ ਗੱਲ ਨਹੀਂ ਕਰਨੀ ਸਿਰਫ ਇੰਨਾ ਹੀ ਕਹੂੰਗਾ ਕਿ ਪੰਜਾਬ ਦੀ ਤਰੱਕੀ ਵਾਸਤੇ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਉਣ ਵਾਸਤੇ ਜੋ ਸਰਕਾਰ ਵੱਲੋਂ ਆਮ ਆਦੀ ਪਾਰਟੀ ਸਰਕਾਰ ਵੱਲੋਂ ਕਦਮ ਚੁੱਕੇ ਜਾ ਰਹੇ ਨੇ ਉਹਦੇ ਚ ਸਾਡਾ ਸਾਥ ਦਿਓ ਯੁੱਧ ਨਸ਼ਿਆਂ ਵਿਰੁੱਧ ਬੜਾ ਵੱਡਾ ਕਲੰਕ ਇੱਕ ਲੱਗਿਆ ਸੀਗਾ ਪਿਛਲੀਆਂ ਸਰਕਾਰਾਂ ਦੀਆਂ ਲਾਪਰਵਾਹੀਆਂ ਕਰਕੇ ਜਾਂ ਉਹਨਾਂ ਦੀ ਮਿਲੀਭੁਗਤਾਂ ਕਰਕੇ ਉਹਨੂੰ ਸਾਫ਼ ਕਰਨ ਤੇ ਲੱਗੇ ਹੋਏ ਆ ਤੇ ਉਹਦੇ ਵਿੱਚ ਲੋਕਾਂ ਦਾ ਸਾਹ ਚਾਹੀਦਾ ਲੋਕ ਲਹਿਰ ਬਣੂਗੀ ਤਾਂ ਇਹ ਖਤਮ ਹੋਊਗਾ ਔਰ ਬਹੁਤ ਵੱਡਾ ਹੰਗਾਰਾ ਵੀ ਮਿਲ ਰਿਹਾ ਹੈ। ਪ੍ਰਿਸ਼ਟਾਚਾਰ ਇੱਕ ਸਿਉਂਕ ਵਾਂਗੂ ਲੱਗਿਆ ਹੋਇਆ ਹੈ। ਉਹਨੂੰ ਖਤਮ ਕਰਨ ਲਈ ਕਚੈਰੀਆਂ ਦਾ ਪ੍ਰਿਸ਼ਟਾਚਾਰ ਹੈ ਚਾਹੇ ਕਿਸੇ ਹੋਰ ਦਫ਼ਤਰ ਦਾ ਪ੍ਰਿਸ਼ਟਾਚਾਰ ਹੈ ਉਹਨੂੰ ਖਤਮ ਕਰਨ ਲਈ ਲੱਗੇ ਹੋਏ ਆ। ਉਹਦੇ ਵਾਸਤੇ ਵੀ ਹਰ ਰੋਜ਼ ਸਾਡੇ ਪੋਰਟਲ ਤੇ ਜਾਂ ਸਾਡੇ ਨੂੰ ਵਟਸਐਪ ਤੇ ਜਾਂ ਟੋਲ ਫਰੀ ਨੰਬਰਾਂ ਤੇ ਫੋਨ ਆਉਂਦੇ ਨੇ ਹਰ ਰੋਜ਼ ਕਾਰਵਾਈਆਂ ਵੀ ਕਰਦੇ ਆਂ ਪਰ ਸਿਸਟਮ ਜਿਹੜਾ ਇਹਨਾਂ 75 ਸਾਲ ਦਾ 70 ਸਾਲ ਦਾ ਵਿਗੜਿਆ ਹੋਇਆ ਕਿ ਇਹਨੂੰ ਠੀਕ ਕਰਨ ਤੇ ਥੋੜਾ ਟਾਈਮ ਲੱਗ ਜੂਗਾ ਪਰ ਆਪਣੇ ਵੱਲੋਂ ਨiyet ਸਾਫ਼ ਹੈ ਕਿ ਅਸੀਂ ਠੀਕ ਕਰਾਂਗੇ ਇਹਨੂੰ ਕਿਉਂਕਿ ਐਡੀ ਵੱਡੀ ਜ਼ਿੰਮੇਵਾਰੀ ਤੁਸੀਂ ਦਿੱਤੀ ਹੈ ਮੈਂ ऐसे इलाकेा इलाका अपना इको ही इधर रिश्तेदारियां दोस्तियां लगभग इको पत्तन ਦਾ ਪਾਣੀ ਪੀਨੇ ਆ ਨਾਬਾ ਪਵਾਨੀਗੜ ਅਗੇ ਮਹਿਲਾ ਚਾਉ ਕੁਸਨਾਮ ਤੇ ਸਾਡਾ ਪਿੰਡ ਆ ਜਾਂਦਾ ਆ ਇਧਰ ਅਮਰਗੜ ਬਾਗੜੀਆਂ ਇਹ ਪਿੰਡ ਆ ਜਾਂਦੇ ਨੇ ਇਧਰ ਰਖੜਾ ਮਡੌਰ ਹਨਾ ਬਾਗ ਸੋਮ ਲੋ ਤੋਂ ਇਹ ਤਾਂ ਕੱਲੇ ਕੱਲਾ ਚੱਪਾ ਚੱਪਾ ਜਾਣਦੇ ਆ ਇਸ ਇਲਾਕੇ ਦਾ ਜੀ ਤੇ ਨਾਬੇ ਦੇ ਵਿੱਚ ਜਿਸ ਤਰੀਕੇ ਦਾ ਜਿਵੇਂ ਕੰਬਾਈਨਾਂ ਦਾ ਜਾਂ ਟਰੈਕਟਰਾਂ ਦਾ ਕੰਮ ਹੈ ਉਹਨੇ ਬਹੁਤ ਸਾਰੇ ਲੋਕਾਂ ਨੂੰ ਕੰਮ ਦਿੱਤਾ ਹੋਇਆ ਸੋ ਨਾਬਾ ਇੱਕ ਆਪਣੇ ਆਪ ਦੇ ਵਿੱਚ ਇੰਡਸਟਰੀਅਲ ਸਿਟੀ ਬਣ ਗਿਆ ਹੈ ਅੜੜੜ ਦੇ ਪਿੰਡਾਂ ਚੋਂ ਜਾਂ ਅੜੜੜ ਦੇ ਕਸਬਿਆਂ ਦੇ ਵਿੱਚ ਵੀ ਬਹੁਤ ਸਾਰਾ ਆਊਟਸੋਰਸਿੰਗ ਦਾ ਕੰਮ ਇੱਥੇ ਹੁੰਦਾ ਸੋ ਮੈਂ ਅੱਜ ਇਹੀ ਬੇਨਤੀ ਕਰਨ ਆਇਆ ਤੁਹਾਡੇ ਕੋਲੇ ਕਿ ਪੰਜਾਬੀ ਜਿਹੜੇ ਆ ਉਹ ਸਾਰੇ ਧਰਮਾਂ ਨੂੰ ਪਿਆਰ ਕਰਨ ਵਾਲੇ ਆ ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਹਰ ਰੋਜ਼ ਲੱਖਾਂ ਸਪੀਕਰਾਂ ਚੋਂ ਸਵੇਰੇ ਤੇ ਸ਼ਾਮ ਨੂੰ ਉਚਰੀ ਜਾਂਦੀ ਹੈ ਸਾਡੇ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਇਸ ਸਾਲ ਮਨਾ ਰਹੇ ਆ 24 ਨਵੰਬਰ ਨੂੰ ਉਸ ਤੋਂ ਪਹਿਲਾਂ ਹੀ ਸਮਾਗਮ ਸ਼ੁਰੂ ਹੋ ਜਾਣਗੇ ਕੀਰਤਨ ਹੋਣਗੇ ਜਿੱਥੇ ਜਿੱਥੇ ਚਰਨਛੋਪਾ ਪ੍ਰਾਪਤ ਧਰਤੀ ਲਗਭਗ ਉਹਨਾਂ ਦਾ ਜਿਹੜਾ ਗੁਰੂ ਸਾਧ ਦਾ ਜਿਆਦਾ ਚਰਨਛੋਪਾ ਪ੍ਰਾਪਤ ਪਟਿਆਲਾ ਸੰਗਰੂਰ ਮਾਨਸਾ ਇਹ ਇਲਾਕੇ ਹੀ ਸੀਗਾ ਸੋ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਔਰ ਅਸੀਂ ਉਹਨਾਂ ਕੁਰਬਾਨੀਆਂ ਨੂੰ ਯਾਦ ਰੱਖਣਾ ਬਸ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਣਾ ਹੈ ਸ਼ਹੀਦ ਅਜ਼ਮ ਭਗ ਸਿੰਘ ਜੀ ਦੀ ਗੱਲ ਕੀਤੀ ਗਈ ਮੈਂ ਜਿੰਨਾ ਕਿ ਮੈਂ ਪੜਿਆ ਭਗਤ ਸਿੰਘ ਜੀ ਬਾਰੇ ਕਿ ਇਸ ਤਰ੍ਹਾਂ ਦਾ ਜਜ਼ਬਾ ਹੈ ਇਸ ਤਰ੍ਹਾਂ ਦੀ ਪ੍ਰੇਰਣਾ ਮਤਲਬ ਬਹੁਤ ਘੱਟ ਮਿਲਦੀ ਹੋਊਗੀ ਕਿ ਕਿੰਨਾ ਵਤਨ ਲਈ ਕਿੰਨਾ ਦੇਸ਼ ਲਈ ਉਹਨਾਂ ਦੇ ਦਿਲ ਚ ਪਿਆਰ ਸੀ ਕਿ ਉਹਨਾਂ ਨੇ ਲਿਖਿਆ ਕਿ ਇਸ ਕਦਰ ਵਾਕਿਫ ਹੋ ਗਈ ਹੈ ਮੇਰੀ ਕਲਮ ਮੇਰੇ ਕਿਰਦਾਰ ਸੇ ਇਸ ਕਦਰ ਵਾਕਿਫ ਹੋ ਗਈ ਹੈ ਮੇਰੀ ਕਲਮ ਮੇਰੇ ਕਿਰਦਾਰ ਸੇ ਕਿ ਇਸ਼ਕ ਵੀ ਲਿਖਣਾ ਚਾਹਤਾ ਹੂੰ ਤੋ ਇਨਕਲਾਬ ਲਿਖਾ ਜਾਤਾ ਹੈ ਮਤਲਬ ਇਸ ਤਰ੍ਹਾਂ ਦਾ ਨਾਨਾ ਦਾ ਕਿਰਦਾਰ ਸੀ ਕਿ ਕਲਮ ਵੀ ਸਿੱਖ ਗਈ ਸੀ ਕਿ ਕੀ ਲਿਖੂਗਾ ਹੁਣ ਇਹ ਸੋ ਅਸੀਂ ਉਹਨਾਂ ਦੇ ਵਾਰਿਸ ਆ ਜਿਹੜੀ ਉਮਰ ਚ ਵੀ ਕੀ 23 ਸਾਲ ਦੀ ਉਮਰ 'ਚ ਜਿਹੜੀ ਉਮਰ 'ਚ ਅੱਜ ਕੱਲ ਦੇ ਬੱਚੇ ਅੱਜ ਕੱਲ ਦੇ ਮੁੰਡੇ ਆਪਣੇ ਬਾਪੂ ਤੋਂ ਮੋਟਰਸਾਈਕਲ ਮੰਗਦੇ ਹੁੰਦੇ ਆ ਜਿੱਦ ਕਰਕੇ ਉਸ ਉਮਰ 'ਚ ਭਗਤ ਸਿੰਘ ਹੋរី ਅੰਗਰੇਜ਼ਾਂ ਤੋਂ ਮੁਲਕ ਮੰਗ ਰਹੇ ਸੀਗੇ ਕਿ ਸਾਡਾ ਮੁਲਕ ਦਿਓ ਸਾਡਾ ਮੁਲਕ ਐਸੀ ਨੂੰ ਆਪ ਚਲਾਵਾਂਗੇ ਇੱਕ ਨਾਲ ਚਿੰਤਾ ਵੀ ਸੀ ਭਗਤ ਸਿੰਘ ਹੋਰਾਂ ਨੇ ਲਿਖਿਆ ਕਿ ਮੈਨੂੰ ਇਸ ਗੱਲ ਦੀ ਕੋਈ ਚਿੰਤਾ ਨਹੀਂ ਕਿ ਆਜ਼ਾਦੀ ਮਿਲੂ ਜਾਂ ਨਾ ਆਜ਼ਾਦੀ ਤਾਂ ਮਿਲਣੀ ਹੀ ਮਿਲਣੀ ਹੈ ਪਰ ਚਿੰਤਾ ਇਸ ਗੱਲ ਦੀ ਹੈ ਜਿਆਦੀ ਤੋਂ ਬਾਅਦ ਦੇਸ਼ ਕਿਹੜੇ ਹੱਥਾਂ 'ਚ ਜਾਊਗਾ ਚਿੰਤਾ ਸਹੀ ਵੀ ਸਾਬਤ ਹੋਈ 70 ਸਾਲ ਹੋ ਗਏ ਜੀ ਆ ਇੱਥੇ ਖੜਿਆ ਆ ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਸੋਚੀ ਜਾਂਦੇ ਨੇ ਨਕਸ਼ੇ ਬਣਾਈ ਬੈਠੇ ਨੇ ਤੇ ਸਾਥੋਂ ਹਜੇ ਸੀਵਰੇਜਾਂ ਦੇ ਟੱਕਣ ਨਹੀਂ ਪੂਰੇ ਹੋਏ ਜੀ ਅਸੀਂ ਉੱਥੇ ਖੜਿਆ ਜੀ ਹਜੇ ਇੱਥੇ ਖੁਸ਼ੀ ਪ੍ਰਗਟ ਕੀਤੀ ਜਾ ਰਹੀ ਹੈ ਕਿ ਕੂੜੇ ਦੇ ਡੰਪ ਸਾਫ਼ ਕਰਤੇ ਜੀ ਦੇਖੋ ਕਿੰਨਾ ਵੱਡਾ ਕੰਮ ਹੋ ਗਿਆ ਨਾ ਅਸੀਂ ਤਾਂ ਹਜੇ ਉੱਥੇ ਖੜੇ ਆ ਥੱਲੇ ਹਲੇ ਟੋਬੇ ਠੀਕ ਕਰਨ ਵਾਲੇ ਪਏ ਨੇ ਸਾਰੇ ਸਕੂਲਾਂ 'ਚ ਕਮਰੇ ਪਾਉਣ ਵਾਲੇ ਪਏ ਨੇ ਲਾਇਬ੍ਰੇਰੀਆਂ ਬਣਾਉਣ ਵਾਲੀਆਂ ਪਈਆਂ ਇਹ ਤੋਂ ਪਹਿਲਾਂ ਜਿਹੜੇ ਹੁੰਦੇ ਰਹੇ ਉਹਨਾਂ ਨੂੰ ਪਤਾ ਸੀ ਲੋਕਾਂ ਨੇ ਜਾਣਾ ਕਿੱਥੇ 5 ਸਾਲਾਂ ਬਾਅਦ ਦੂਜੀ ਦੀ ਵਾਰੀ ਆਊ ਆਟੋਮੈਟਿਕਲੀ ਫਿਰ ਉਹ ਤੋਂ ਤੰਗ ਹੋ ਕੇ ਫੇਰ ਸਾਡੀ ਵਾਰੀ ਆਊਗੀ ਉਹ 5 ਸਾਲਾਂ ਜਿਹੜਾ ਲੁੱਟ ਲਟਾ ਹੁੰਦਾ ਸੀ ਉਹ ਸਾਂਭ ਲੈਂਦੇ ਸੀ ਇਹਨਾਂ ਨੂੰ ਫੇਰ ਵਾਰੀ ਆ ਜਾਂਦੀ ਸੀ ਆ ਚੱਲਦਾ ਰਿਹਾ ਹੈ ਬਸ ਇੱਕ ਨਵੀਂ ਉਮੀਦ ਦੀ ਕਿਰਨ ਇੱਕ ਹਨੇਰੀ ਸੁਰੰਗ ਦੇ ਵਿੱਚੋਂ ਸੂਰਜ ਦੀ ਕਿਰਨ ਵਾਂਗੂ ਆਵਾਦੀ ਪਾਰਟੀ ਨਿਕਲੀ ਉਹਨੇ ਥੋੜਾ ਜਿਹਾ ਪਹਿਲਾਂ ਬੜੀਆਂ ਤਸ਼ੱਦਦ ਵੀ ਕੀਤੇ ਜਿਹੜਾਂ ਜੁੜਾਂ ਚ ਵੀ ਭੇਜੇ ਬੜੀਆਂ ਕੋਸ਼ਿਸ਼ਾਂ ਕੀਤੀਆਂ ਕਿ ਕੋਈ ਪਾਰਟੀ ਹੋਰ ਨਾ ਖੜੀ ਹੋਵੇ ਪਰ ਲੋਕਾਂ ਦੇ ਪਿਆਰ ਨੇ ਪਾਰਟੀ ਨੂੰ ਖੜੀ ਕੀਤਾ ਦਿੱਲੀ ਤੋਂ ਸ਼ੁਰੂ ਹੋਏ ਪੰਜਾਬ ਚ ਆਏ ਫਿਰ ਰਾਜ ਸਭਾ ਦੇ ਵਿੱਚ ਇਸ ਵਕਤ ਸੱਤ ਸਾਡੇ ਐਮਪੀ ਨੇ ਤਿੰਨ ਸਾਡੇ ਲੋਕ ਸਭਾ ਚ ਨੇ ਗੋਆ ਚ ਸਾਡੇ ਐਮਐਲਏ ਨੇ ਸਾਡਾ ਗੁਜਰਾਤ ਚ ਐਮਐਲਏ ਨੇ ਸਾਡੇ ਜੰਮੂ ਕਸ਼ਮੀਰ ਚ ਲੋਡਾ ਤੋਂ ਐਮਐਲਏ ਸਾਡਾ ਆਮਾ ਦੀ ਪਾਰਟੀ ਦਾ ਹੌਲੀ ਹੌਲੀ ਪਾਰਟੀ ਜਿਹੜੀ ਹਜੇ 10 12 ਸਾਲਾਂ ਦੀ ਪਾਰਟੀ ਹੈ ਜੀ ਹੌਲੀ ਹੌਲੀ ਪਾਰਟੀ ਅੱਗੇ ਵਧੂਗੀ ਉਹ ਤੁਹਾਡੇ ਸਹਿਯੋਗ ਨਾਲ ਵਧੂਗੀ ਕਿਉਂਕਿ ਬਾਕੀ ਪਾਰਟੀਆਂ ਕਾਂਗਰਸ 1885 ਚ ਬਣੀ ਸੀ ਜੀ ਤੇ ਉਹਨਾਂ ਦਾ ਪਹਿਲਾ ਕਾਉਂਸਲਰ 1930 ਚ ਜਿੱਤਿਆ ਸੀਗਾ ਜੀ ਕਾਉਂਸਲਰ ਗਾਂਧੀ ਜੀ ਵੀ ਆ ਗਏ ਸੀ ਉਸ ਵੇਲੇ ਮਤਲਬ 45 ਸਾਲਵਾ ਦੇ ਇੱਕ ਕਾਉਂਸਲਰ ਜਿੱਤਿਆ ਸੀ ਉਹਨਾਂ ਨੇ 1930 ਚ ਭਾਜਪੀ ਜੀ ਨੂੰ ਕਹਿੰਦੇ ਆ ਜਨ ਸੰਘ 1900 58 ਚ ਬਣੀ ਸੀ 26 ਸਾਲਾਂ ਬਾਅਦ 1984 ਚ ਦੋ ਐਮਪੀ ਆਏ ਸੀ ਤੇ ਆਮ ਆਨੀ ਪਾਰਟੀ 2012 ਚ ਬਣੀ 4MP 2014 ਚ ਪੰਜਾਬ ਚੋਂ ਆ ਵੀ ਤੁਹਾਡਾ ਵੀ ਪਟਿਆਲਾ ਤੋਂ ਨੱਬਾ ਜਿਹੜਾ ਪਟਿਆਲੇ ਚ ਪੈਂਦਾ 4MP ਆ ਮਾਲਵਾ ਬੈਲਟ ਚ ਗਏ 2017 ਚ ਮੁਖਵਿਰੋਧੀ ਧਿਰ ਬਣਾਤੇ ਤੇ 2022 ਦੇ ਵਿੱਚ 91 ਸੀਟਾਂ ਇਤਿਹਾਸ ਚ ਪਹਿਲੀ ਵਾਰ ਕਿਸੇ ਪਾਰਟੀ ਨੂੰ ਦੇ ਕੇ ਤੁਸੀਂ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾ ਲਈ ਔਰ ਸਾਡਾ ਕੰਮ ਹੈ ਉਸ ਫਤਵੇ ਦਾ ਸਤਕਾਰ ਕਰਨਾ ਆਦਰ ਕਰਨਾ ਬੈਕ ਕਰਨਾ ਲੋਕਾਂ ਨੇ ਤਾਂ ਪਿਆਰ ਦਿੱਤਾ ਆਪਣਾ ਤੁਹਾਡੀ ਜ਼ਿੰਮੇਵਾਰੀ ਖਤਮ ਸਾਡੀ ਸ਼ੁਰੂ ਉਸੇ ਦਿਨ ਤੋਂ ਹੀ ਰੋਜ਼ਗਾਰ ਦੀ ਸਮੱਸਿਆ 54154 ਹੁਣ ਤੱਕ ਅੱਜ ਤੱਕ 54154 ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਮੈਂ ਕੋਈ 1 ਰੁਪਏ ਦਾ ਇਲਜ਼ਾਮ ਲਾ ਦੇ ਹੱਥ ਖੜਾ ਕਰਾ ਦਿਓ ਵੀ 1 ਰੁਪਿਆ ਲੱਗਿਆ ਸਾਡਾ ਜੀ ਕੋਈ ਕਿਸੇ ਦੀ ਸ਼ਿਫਾਰਸ਼ ਲਾਉਣੀ ਪੈਗੀ ਹੋਵੇ ਨੰਬਰ ਆਗੇ ਸੀ ਪਰਸਪਾਰਸ਼ ਨਹੀਂ ਸੀ ਘੱਟ ਨੰਬਰਾਂ ਵਾਲਾ ਨੌਕਰੀ ਲੈ ਗਿਆ ਪਹਿਲਾਂ ਇਹ ਸੁਣਦੇ ਹੁੰਦੇ ਸੀ ਇੱਕ ਬੰਦਾ ਖੜਾ ਹੋ ਕੇ ਕਹਿ ਦੋ ਤੁਹਾਡੇ ਇਲਾਕੇ ਚ ਵੀ ਨੌਕਰੀਆਂ ਮਿਲੀਆਂ ਹੋਣੀਆਂ ਕਿ ਕਿਸੇ ਰਿਸ਼ਪਾਰਚ ਨਾਲ ਹੋਣੀ ਪੈਗੀ ਨੰਬਰ ਲਓ ਸਰਕਾਰ ਤੁਹਾਡੇ ਘਰੇ ਆਊਗੀ ਕਿ ਆ ਜਾ ਭਾਈ ਕੁਰਸੀ ਤੇਰਾ ਇੰਤਜ਼ਾਰ ਕਰ ਰਹੀ ਹੈ ਤੂੰ ਆਪਦਾ ਜਿਹੜੀ ਡਿਗਰੀ ਤੇਰੇ ਕੋਲ ਹੈਗੀ ਉਹਦੇ ਹਿਸਾਬ ਨਾਲ ਤੈਨੂੰ ਨੌਕਰੀ ਮਿਲੂ ਨਹਿਰਾਂ ਦਾ ਪਾਣੀ ਕੱਸੀਆਂ ਦਾ ਪਾਣੀ ਪਾਈਪਾਂ ਦਾ ਬਰੇ 700 ਕਿਲੋਮੀਟਰ ਪਾਈਪਾਂ ਪਾਤੀਆਂ ਜੀ ਪੰਜਾਬ ਦੇ ਵਿੱਚ ਜਿੰਨੀਆਂ ਪਾਈਪਾਂ ਦੀਆਂ ਫੈਕਟਰੀਆਂ ਨੇ ਪਾਇਪ ਬਣਾਉਣੀਆਂ ਇੱਕ ਵੀ ਫੈਕਟਰੀ ਕੋਲ ਜਾ ਕੇ ਇੱਕ ਪਾਇਪ ਲਿਆ ਦਿਓ ਸਾਨੂੰ ਇਨਾਮ ਦੇਵਾਂਗੇ ਤੁਹਾਨੂੰ ਵੇਟਿੰਗ ਲਿਸਟ ਚੱਲ ਰਿਹਾ ਜੀ ਤਾਂ ਪਾਣੀ ਹੁਣ ਵਰਤਿਆ ਜਾ ਰਿਹਾ ਜੀ ਪਹਿਲਾਂ ਤਾਂ ਸਾਡਾ ਪਾਣੀ 70% ਪਾਣੀ ਪੰਜਾਬ 70-75% ਪਾਣੀ ਪੰਜਾਬ ਇਸਤੇਮਾਲ ਕਰਦਾ ਸੀ ਬਾਕੀ ਸਰਾ ਹੀ ਚਲਾ ਜਾਂਦਾ ਸੀ ਤੇ ਆਪਦੇ ਆਪ ਨੂੰ ਪਾਣੀਆਂ ਦੇ ਰਾਖੇ ਕਾਈ ਜਾਂਦੇ ਸੀ ਹੁਣ ਅਸੀਂ 95% ਤੇ ਆ ਗਏ ਜੀ ਅਸੀਂ ਆਪਣਾ ਪਾਣੀ ਆਪ ਵਰਤ ਰਹੇ ਹਾਂ ਤਾਂ ਹੀ ਉਹ ਫਿਰ ਪਾਣੀ ਐ ਝਗੜੇ ਉਹ ਪਹਿਲਾਂ ਦੀ ਆਦਤਾਂ ਪਈਆਂ ਹੋਈਆਂ ਉਹਨਾਂ ਨੂੰ ਦੂਜਿਆਂ ਨੂੰ ਉਹ ਕਹਿੰਦੇ ਪਹਿਲਾਂ ਵਾਂਗੂ ਮਿਲ ਜੂਗਾ ਮੈਂ ਕਹਿੰਦਾ ਇਸ ਵਾਰ ਨਹੀਂ ਮਿਲਦਾ ਭਾਈ ਅਸੀਂ ਆਪਣਾ ਕੰਮ ਠੀਕ ਕਰ ਲਿਆ ਬਸ ਕੱਲ ਵੀ ਪ੍ਰਧਾਨ ਮੰਤਰੀ ਜੀ ਨਾਲ ਮੀਟਿੰਗ ਸੀ ਨੀਤੀਯੋਗ ਦੀ ਉਹਦੇ ਵਿੱਚ ਵੀ ਮੈਂ ਇਹੀ ਕਿਹਾ ਕਿ ਸਾਤੋਂ ਚੌਲ ਵੀ ਚਾਹੀਦੇ ਐ 182 ਲੱਖ ਮੀਟ੍ਰਿਕ ਟਨ ਚੌਲ ਦਿੰਨੇ ਆ ਜੀ ਦੇਸ਼ ਨੂੰ 182 ਲੱਖ ਮੀਟ੍ਰਿਕ ਟਨ ਜャ ਹਾਲਾਂਕਿ ਚੌਲ ਆਪਣੇ ਪੰਜਾਬੀਆਂ ਦੀ ਖੁਰਾਕ ਨਹੀਂ ਹੈਗੀ ਅੱਪ 10ਵੇਂ ਵਾਲੇ ਦਿਨ ਖੀਰ ਬਣਾਉਂਦੇ ਆ ਵੱਧ ਤੋਂ ਵੱਧ ਜੱਜ ਕਿਤੇ ਕੋਈ ਫੰਕਸ਼ਨ ਹੋਵੇ ਉੱਥੇ ਚੌਲ ਤਰ ਲੈਣਾ ਉਹਦਾ ਆਪਣਾ ਆਪਣਾ ਦਾਲ ਰੋਟੀ ਆਪਣਾ ਦਾ ਖੁਰਾਕ ਹੈ ਪਰ ਦੇਸ਼ ਨੂੰ ਚੌਲ ਦੇਣ ਵਾਸਤੇ ਧਰਤੀ ਖਤਮ ਕਰ ਲਈ ਅਸੀਂ 600 ਫੁੱਟ ਤੇ ਪਾਣੀ ਚਲੇ ਗਿਆ ਜੀ ਥੱਲੇ ਪਾਣੀ ਚ ਪਤਾ ਨਹੀਂ ਕਿਹੜੇ ਕਿਹੜੇ ਹੈਵੀ ਮੈਟਰਲਸ ਨੇ ਪਾਣੀ ਨਾ ਪੀਣ ਵਾਸਤੇ ਵਧੀਆ ਹੋ ਨਾ ਵਾਸਲਾ ਵਾਸਤੇ ਕੋਈ ਇੱਕੋ ਤਰੀਕਾ ਇਹ ਨਹਿਰਾਂ ਵਾਲਾ ਪਾਣੀ ਵਰਤਨੀ 125 ਲੱਖ ਮੀਟਰਿਕ ਟਨ ਕਣਕ ਦਿੰਨੇ ਆ ਜੀ ਫਿਰ ਦਾਣਾਂ ਵੀ ਚਾਹੀਦੀਆਂ ਦਾਣਾਂ ਵੀ ਦਿੰਨੇ ਆ ਜੀ ਸਰੋਂ ਬਾਜਰਾ ਮੱਕੀ ਸਾਰਾ ਕੁਝ ਦੇਸ਼ ਨੂੰ 34% ਫੂਡ ਬਾਲ ਤੇ ਹਿੱਸਾ ਸਾਡਾ ਜੀ ਤੇ ਪਾਣੀ ਅਸੀਂ ਕਿ ਪਾਣੀ ਨਾ ਪਾਣੀ ਨਹੀਂ ਕਹਿੰਦੇ ਤੁਹਾਨੂੰ ਦੇਣਾ ਮੈਂ ਕਿ ਗੰਮ ਲਿਆ ਚਲਾਈਏ ਕਣਕ ਫਿਰੋਣਾ ਪਾਣੀ ਹੀ ਨਹੀਂ ਦੇਣਾ ਅਸੀਂ ਫਸਲਾਂ ਕਿੱਥੇ ਬੀਜੀਏ ਧਰਤੀ ਸਾਡੀ ਫਰਟਾਈਲ ਹੈ ਕੌਮ ਸਾਡੀ ਮਿਹਨਤੀ ਹੈ ਦੇਖੋ ਸਾਰਾ ਸਰਕਲ ਹੈ ਤੁਹਾਡੇ ਚ ਬਹੁਤ ਸਾਰੇ ਆੜਤੀਏ ਬੈਠੇ ਹੋਣਗੇ ਇਹ ਸਰਕਲ ਹੈ ਆੜਤੀ ਤੇ ਕਿਸਾਨ ਦਾ ਰਿਸ਼ਤਾ ਨੌਂ ਮਾਸ ਵਾਲਾ ਹੁੰਦਾ ਸੀ ਅੱਜ ਇਹਨਾਂ ਨੇ ਰਾਜਨੀਤੀਆਂ ਪਾ ਪਾ ਕੇ ਵਿੱਚ ਇੱਕ ਦੂਜੇ ਦੇ ਵਿਰੋਧੀ ਬਣਾ ਰੱਖੇ ਨੇ ਮੈਨੂੰ ਪਤਾ ਹੈ ਮੈਂ ਜਦੋਂ ਪਿੰਡ ਹੁੰਦਾ ਸੀ ਜਦੋਂ ਆੜਤੀ ਤੇ ਜਾਂਦੇ ਸੀ ਆੜਤੀਆ ਤੁਹਾਡਾ ਬਿਨਾਂ ਤਨਖਾਹ ਦਾ ਸੀਏ ਹੁੰਦਾ ਸੀ ਚਾਰਟਡ ਅਕਾਊਂਟੈਂਟ ਜੇ ਤੁਸੀਂ ਉਹਨੂੰ ਸਾਰਾ ਪਤਾ ਲੰਦਾ ਸੀ ਕਿ ਕੋ ਕਿੰਨੀ ਜ਼ਮੀਨ ਹੈ ਕਿੰਨੀ ਠੇਕੇ ਤੇ ਲੈਂਦਾ ਕਿੰਨੀ ਫਸਲ ਆਉਗੀ ਕਿੰਨੇ ਦਾ ਮਾਰਜਨ ਹੈ ਕੀ ਹੈ ਜੇ 10000 ਰੁਪਏ ਲੈਣ ਜਾਂਦੇ ਸੀ ਵੀ ਲਾਲਾ ਜੀ 10000 ਰੁਪਏ ਦਿਓ ਜੀ ਤਾਂ 2000 ਜਾਂ 3000 ਦਿੰਦਾ ਸੀ ਉਹ ਕਹਿੰਦਾ ਨਾ ਚਾਦਰਨਤਾ ਉਹ ਕ ਪੈਰ ਫਸਾਰੋ ਉਤਰ ਚੱਟ ਕਰ ਜਾ ਚੜ ਜੂ ਫਾਇਦਾ ਕੋਈ ਨਹੀਂ ਮੈਨੂੰ ਪਤਾ ਮੈਂ ਮੇਰੇ ਦਾਦਾ ਜੀ ਨਾਲ ਗਿਆ ਕਸਤੂਰੀ ਲਾਲ ਜੀ ਸਾਡੇ 38 ਇਸ ਨਾਮ ਹੁਣ ਵੀ ਉਹੀ ਨੇ ਤੇ ਮੈਂ ਦਾਦਾ ਜੀ ਕਹਿੰਦੇ ਵੀ ਲਾਲਾ ਜੀ ਰਕਮ ਚਾਹੀਦੀ ਆ ਕਹਿੰਦੇ ਕਿੰਨੀ ਕਹਿੰਦੇ ਜੀ 20000 ਉਸਰਾਣਾ ਜਾ ਹੁੰਦਾ ਨਾ ਗੋਲ ਜਾ ਉਸਰਾਣੇ ਤੋਂ ਉੱਠ ਖੜਿਆ ਲਾਲਾ ਜੀ 20000 ਦਰਬਾਰਾ ਸਿਆਂ ਕਾਦੇ ਵਾਸਤੇ ਕਹਦਾ ਨਾਲ ਲੱਗਦੀ ਆ ਜੀ 2 ਕਬਿੱਗੇ ਗੱਜਣ ਕੀ ਉਹ ਲੈ ਲਈਏ ਮੈਂ ਕਹਿੰਦਾ ਉਹ ਕਹਿੰਦੇ ਦਰਬਾਰਾ ਸਿਆਂ ਅਭੀ ਚ ਆਦਰਮਤਾ ਕੋ ਪੈਰ ਬਸਾਰੀ ਜਾਂਦੇ ਹੁੰਦੇ ਨੇ ਨਾਲ ਤਾਂ ਪਾਕਿਸਤਾਨ ਤੱਕ ਲੱਗਦੀ ਜਾਂਦੀ ਆ ਇਹ ਨਹੀਂ ਹਟਦੀ ਕਿਥੋਂ ਨਾਲ ਲੱਗਣਾ ਸੋ ਉਹਨਾਂ ਨੇ ਉਦੋਂ ਰੋਕ ਲਿਆ ਨਹੀਂ ਤਾਂ ਕਰਜਾ ਲੈ ਕੇ ਜ਼ਮੀਨ ਲੈ ਲੈਂਦੇ ਉਹ ਕਰਜਾ ਗਾਂ ਵਿਆਜ ਵਾਜ ਵਾ ਚੱਲੀ ਜਾਂਦਾ ਚਾਟੜ ਕਾਊਂਟੈਂਟ ਸੀ ਸਾਡਾ ਫੇਰ ਆੜਤੀ ਦੇ ਕਰਾਇ ਹੋਏ ਜਿਹੜੇ ਰਿਸ਼ਤੇ ਨੇ ਉਹ ਸਭ ਤੋਂ ਵੱਧ ਚੱਲਦੇ ਨਹੀਂ ਵਿਚੋਲਾ ਹਜੇ ਓਲਾ ਰੱਖ ਜਾਂਦਾ ਨਹੀਂ ਦੱਸਦਾ ਜ਼ਮੀਨ ਜਿਮਨ ਬਾਰੇ ਆੜਤੀ ਨੂੰ ਵੀ ਪੱਛੀ ਪਿੰਡਾਂ ਦਾ ਸਰਕਲ ਤੋਂ ਕੁਕੁਦ ਕੁ ਆੜਤ ਆਉਂਦੀ ਹੈ ਸਾਰੇ ਪਿੰਡਾਂ ਦੀ ਦੀਪਤੀ ਪਿੰਨਾ ਸਰਕਲ پتہ ਹੁੰਦਾ ਵੀ ਇਹਦੇ ਕਿੰਨੀ ਜ਼ਮੀਨ ਹੈ ਕਿੰਨੀ ਫਸਲ ਆਉਂਦੀ ਹੈ ਮੁੰਡਾ ਕਿਹੜੀ ਕਲਾਸ਼ ਪੜਦਾ ਕੁੜੀ ਕਿਹੜੀ ਕਲਾਸ਼ ਪੜਦੀ ਹੈ ਉਹ ਰਿਸ਼ਤੇ ਜਿਹੜੇ ਕਰਾਉਂਦੇ ਹੁੰਦੇ ਸੀਗੇ ਉਹ ਬਿਲਕੁਲ ਸੱਚੇ ਹੁੰਦੇ ਸੀ ਕਾਰਨ ਇਹ ਹੁੰਦਾ ਸੀ ਉਹਨਾਂ ਨੂੰ ਰਿਸ਼ਤਿਆਂ ਦਾ ਕੋਈ ਸ਼ਾਂਪ ਜਾਜਾ ਕੜੇ ਦਾ ਸ਼ੌਂਕ ਨਹੀਂ ਹੁੰਦਾ ਸੀ ਜਦੋਂ ਆਰਤੀਆ ਸਾਹਿਬ ਜਦੋਂ ਰਿਸ਼ਤਾ ਕਰਾਉਂਦੇ ਸੀ ਜਦੋਂ ਆਉਂਦੇ ਸੀ ਕਰੇ ਵਿਆਹ ਲੈ ਉਹ ਬਰਫ ਵੀ ਸਾਨੂੰ ਵੀ ਨਹੀਂ ਖਵਾਉਂਦੇ ਹੁੰਦੇ ਸੀ ਘਰ ਦੇ ਸਪੈਸ਼ਲੀ ਰੱਖੀ ਹੁੰਦੀ ਸੀ ਵੀ ਜਦੋਂ ਲਾਲਾ ਜੀ ਉਹਨਾਂ ਨੂੰ ਕੱਢਾਂਗੇ ਬਰਫੀ ਨਾ ਉਹ ਬਰਫੀ ਉਹ ਕੁਰਸੀਆਂ ਮੇਜ਼ ਤੇ ਉਹਨਾਂ ਨੇ ਕੀ ਕਹਿਣਾ ਉੱਥੇ ਆ ਕੇ ਮੈਂ ਹੌਲੀ ਹੌਲੀ ਸਮਝਣ ਲੱਗਿਆ ਫਿਰ ਇਹਨਾਂ ਗੱਲਾਂ ਨੂੰ ਉਹਨੇ ਕਹਿਣਾ ਦੇਖ ਮਿੰਦਰ ਸਿੰਘ ਹੁਣ ਦਰਸ਼ਨ ਤੋਂ ਦੇਖ ਲਾ ਆਪਣਾ ਗੁਫਤਿਆਂ ਦੇ ਜਾਂਦਾ ਇਹਨੂੰ ਕਹਦੇ ਹੁਣ ਤੂੰ ਇੰਨਾ ਵਧੀਆ ਰਿਸ਼ਤਾ ਕਰਾਤਾ ਹੁਣ ਇੱਧਰ ਆਇਆ ਕਰ ਆਪਣੇ ਕੋਲ ਉਹ ਆਪਣਾ ਬਿਜ਼ਨਸ ਵੀ ਨਾਲ ਇੱਕ ਇੱਕ ਰਿਸ਼ਤੇ ਚ 10 15% ਤਾਂ ਬਿਜ਼ਨਸ ਵੀ ਵੜ ਜਾਂਦਾ ਸੀ ਨਾ ਆ ਉਹਨਾਂ ਦਾ لالਚ ਹੋਰ ਕੋਈ ਸਾਮ ਛੱਲੇ ਦਾ لالਚ ਨਹੀਂ ਹੁੰਦਾ ਸੀ ਸੋ ਇੱਕ ਸਰਕਲ ਚੱਲਦਾ ਸੀ ਬੜਾ ਵਧੀਆ ਉਹ ਸਰਕਲ ਤੋੜ ਪਈ ਹੁਣ ਇੱਕ ਦੂਜੇ ਦੇ ਦੁਸ਼ਮਣ ਬਣਾ ਕੇ ਰੱਖਤੇ ਲੜਾਈਆਂ ਹੁੰਦੀਆਂ ਨੇ ਧਰਨੇ ਲਾਉਂਦੇ ਆ ਉਹਦਾ ਕੋਈ ਹੋਂ ਨਹੀਂ ਆਪਾਂ ਨੂੰ ਦੁਬਾਰਾ ਵਾਪਸ ਉੱਥੇ ਆਉਣਾ ਪਊਗਾ ਸਾਰੇ ਸਮਾਜ ਵਪਾਰੀ ਆਪਣਾ ਵਪਾਰ ਕਰੇ ਦੁਕਾਨਦਾਰ ਆਪਣੀ ਦੁਕਾਨਦਾਰੀ ਕਰੇ ਕਿਸਾਨ ਖੇਤੀ ਚੋਂ ਲਾਹਾ ਲਵੇ ਫਾਇਦੇਮੰਦ ਧੰਦਾ ਬਣੇ ਸਾਰਾ ਸਮਾਜ ਆਪਾਂ ਇਕੱਠੇ ਰਹਿਣੇ ਆ ਮੈਂ ਅਕਸਰ ਕਹਿੰਦਾ ਹਾਂ ਪੰਜਾਬ ਦੀ ਧਰਤੀ ਇੰਨੀ ਫਰਟਾਈਲ ਹੈ ਪੰਜਾਬ ਦੀ ਧਰਤੀ ਇੰਨੀ ਉਪਜਾਊ ਹੈ ਕਿ ਇੱਥੇ ਜਿਹੜਾ ਵੀ ਤੁਸੀਂ ਬੀਜ ਸੁੱਟ ਦੋਗੇ ਉਹ ਉਗ ਪੈਂਦਾ ਪਰ ਨਫ਼ਰਤ ਦਾ ਬੀਜ ਇੱਥੇ ਕਦੇ ਨਹੀਂ ਉਗ ਸਕਦਾ ਨਫ਼ਰਤ ਦੇ ਬੀਜ ਵਾਸਤੇ ਇਸ ਧਰਤੀ ਤੇ ਕੋਈ ਜਗ੍ਹਾ ਨਹੀਂ ਬੜਾ ਦੁਸ਼ਮਣਾਂ ਨੇ ਨਸਪੁਰ ਦੇ ਬੀਜ ਬੀਜ ਕੇ ਵੀ ਦੇਖੇ ਨੇ ਪਰ ਨਹੀਂ ਸਾਡਾ ਭਾਈਚਾਰਾ ਨਹੀਂ ਟੁੱਟਿਆ ਸੋ ਭਾਈਚਾਰਾ ਕਾਇਮ ਰੱਖਣਾ ਜਿਉਂਦੇ ਵੱਸਦੇ ਰਹੋ ਤਰੱਕੀਆਂ ਕਰੋ ਔਰ ਮੈਂ ਬਹੁਤ ਧੰਨਵਾਦ ਕਰਦੇ ਆ ਇੱਕ ਵਾਰ ਫਿਰ ਆਦਰਨ ਕਜੀਵਲ ਸਾਹਿਬ ਦਾ ਕਿ ਉਹ ਸਪੈਸ਼ਲੀ ਦਿੱਲੀ ਤੋਂ ਚੱਲ ਕੇ ਇੱਥੇ ਆਏ ਨੇ ਅਗਰਵਾਲ ਸਮਾਜ ਕਿਉਂਕਿ ਇਹ ਖੁਦ ਅਗਰਵਾਲ ਸਮਾਜ ਨੂੰ ਸਬੰਧ ਰੱਖਦੇ ਨੇ ਤੇ ਇਹਨਾਂ ਨੂੰ ਜਿਆਦਾ ਇਸ ਗੱਲ ਦਾ ਪਤਾ ਹੋਊਗਾ ਕਿਉਂਕਿ ਆਈਆਰਐਸ ਇੰਡੀਅਨ ਰੈਵਨਿਊ ਸਰਵਿਸ ਦੇ ਵਿੱਚ ਇਨਕਮ ਟੈਕਸ ਦੇ ਕਮਿਸ਼ਨਰ ਸੀਗੇ हिसार ਜ਼ਿਲ੍ਹੇ ਦੇ ਪਿੰਡ ਹੈ ਔਰ ਉਸ ਵੇਲੇ ਮਤਲਬ IIT ਖੜਗਪੁਰ ਜਾਂ IRS ਦਾ ਟੈਸਟ ਪਾਸ ਕਰਨ ਵਾਲੇ ਕਈ ਕਿਲੋਮੀਟਰ ਦੇ ਰੇਡੀਅਸ 'ਚ ਪਹਿਲੇ ਸੀਗੇ। ਮਤਲਬ ਜਿਨੇ ਚਮਕਣਾ ਹੁੰਦਾ ਉਹ ਕਹਿੰਦੇ ਲਾਲ ਤਾਂ ਰੂੜੀਆਂ ਤੇ ਵੀ ਲੱਗ ਜਾਂਦੇ ਹਨ। ਜਿਨੇ ਚਮਕਣਾ ਹੁੰਦਾ ਉਹ ਥੱਲੋਂ ਵੀ ਨਿਕਲੇ ਹੁੰਦੇ ਆ। ਹਰ ਫੀਲਡ 'ਚ ਦੋ ਬੰਦੇ ਹੁੰਦੇ ਆ। ਚਾਹੇ ਜਿੱਨਾ ਸੱਚ ਐ ਚਾਹੇ ਪੋਲਿਟਿਕਸ ਐ ਚਾਹੇ ਕੋਈ ਵੀ ਐ। ਗ੍ਰਾਸ ਰੂਟਰਸ ਤੇ ਪੈਰਾਸ਼ੂਟਰਸ। ਪਰ ਫਰਕ ਇਹਨਾਂ ਕਾ ਗ੍ਰਾਸ ਰੂਟਰ ਸਿਰਫ ਉੱਪਰ ਨੂੰ ਜਾ ਸਕਦੇ ਆ। ਪੈਰਾਸ਼ੂਟਰ ਸਿਰਫ ਥੱਲੇ ਨੂੰ ਆ ਸਕਦੇ ਆ ਜਦੋਂ ਉਹਨਾਂ ਦੇ ਆਕਾਮਾਂ ਦਾ ਹੱਥ ਪੈਰਾਸ਼ੂਟ ਤੋਂ ਉੱਠ ਜਾਂਦਾ ਉਹ ਸੇਫਲੀ ਲੈਂਡ ਕਰ ਜਾਂਦੇ ਨੇ ਦੁਨੀਆ ਦੀ ਕੋਈ ਪੈਰਾਸ਼ੂਟ ਬੰਦੇ ਨੂੰ ਉੱਪਰ ਨਹੀਂ ਲੈ ਕੇ ਜਾਂਦੀ ਅਸੀਂ ਆ ਗਏ ਆ ਗਰਾਸੂਟਰਸ ਤਾਂ ਪਿੰਡਾਂ ਚੋਂ ਆਇਆ ਪੱਤਰਕਾਰ ਮੈਨੂੰ ਕਹਿੰਦੇ ਜੀ ਆਪ ਬਹੁਤ ਉੱਚੇ ਚਲੇ ਗਏ ਮੈਂਨੇ ਕਹੇ ਕਿ ਆਪ ਫਿਰ ਕੀ ਕਰਾਂਗੇ ਆਪਕੋ ਡਰ ਨਹੀਂ ਲੱਗਦਾ ਮੈਂਨੇ ਕਹੇ ਕਿਸ ਬਾਤ ਸੇ ਅਗਰ نیچے ਆ ਗਏ ਤਾਂ ਮੈਂ ਕਹੇ 40 40 ਫੁੱਟ ਡੂੰਗੇ ਬੋਰ ਦੇ ਟੋਏਂ ਚੋਂ ਨਿਕਲ ਕੇ ਆਇਆ ਉਦੋਂ ਥੱਲੇ ਤਾਂ ਪਾਣੀ ਹੈ ਜੀ ਹੁਣ ਜਾਈਏ ਕਿੱਥੇ ਜੀ ਨਾ ਸਾਨੂੰ ਗਹਿਰਾਈਆਂ ਤੋਂ ਡਰ ਲੱਗਦਾ ਨਾ ਉਚਾਈਆਂ ਤੋਂ ਡਰ ਲੱਗਦਾ ਇੱਕੋ ਪਰਮਾਤਮਾ ਤੋਂ ਡਰ ਲੱਗਦਾ ਕਿ ਸਮਤ ਬਖਸ਼ੇ ਬਲ ਬਖਸ਼ੇ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ ਉਹਨੂੰ ਨਿਭਾਉਣ ਦਾ ਬਲ ਬਖਸ਼ੇ ਔਰ ਇਸ ਚਿੱਕੜ ਭਰੀ ਦੁਨੀਆ 'ਚ ਆਪਣਾ ਦਾਮਨ ਸਾਫ਼ ਰਹਿ ਜਾਏ ਇਸ ਤੋਂ ਵੱਡੀ ਕੋਈ ਹੋਰ ਪ੍ਰਾਪਤੀ ਨਹੀਂ ਹੋ ਸਕਦੀ ਔਰ ਲੋਕਾਂ ਦੀ ਸੇਵਾ ਕਰ ਲਈਏ ਇਸ ਤੋਂ ਵੱਡਾ ਕੋਈ ਪਵਨ ਨਹੀਂ ਹੋ ਸਕਦਾ ਬਹੁਤ ਬਹੁਤ ਤੁਹਾਡਾ ਧੰਨਵਾਦ ਤੁਸੀਂ ਅੱਜ ਇੱਥੇ ਪਹੁੰਚੇ ਹੋ ਬਹੁਤ ਬਹੁਤ ਤੁਹਾਡੀ ਮਿਹਰਬਾਨੀ ਜਦੋਂ ਮਰਜ਼ੀ ਬੁਲਾ ਲਿਓ ਮੈਂ ਤਾਂ ਤੁਹਾਡਾ ਆਪਣਾ ਹੀ ਆ ਲੋਕਾਂ ਕੋ ਅਕਸਰ ਕਹਤੇ ਸੁਣਾ ਹੈ ਕਿ ਜਿੰਦਾ ਰਹੇ ਤਾਂ ਫਿਰ ਮਿਲेंगे ਲੇਕਿਨ ਇਸ ਦਿਲ ਨੇ ਕਹਾ ਹੈ ਕਿ ਮਿਲਤੇ ਰਹੇ ਤਾਂ ਜਿੰਦਾ ਰਹਾਂਗੇ ਬਹੁਤ ਬਹੁਤ ਧੰਨਵਾਦ ਜਿਉਂਦੇ ਬਸਦੇ ਰਹੋ ਤਰੱਕੀਆਂ ਕਰੋ